ਬੁਢਾਪਾ ਸੋਚਣ ਨਾਲ ਆਉਂਦਾ ਹੈ। ਜੇ ਤੁਸੀਂ ਆਪਣੇ ਗੁਜ਼ਰੇ ਸਮੇਂ ਦੀ ਉਧੇੜ-ਬੁਣ 'ਚ ਨਹੀਂ ਫਸੋਗੇ, ਬੇਰੁਖੀ ਅਤੇ ਝਗੜਾਲੂਪਣ ਸਲੂਕ ਨਾਲ ਹਰ ਉਮਰ ਦੇ ਲੋਕਾਂ ਨਾਲ ਪੇਸ਼ ਨਹੀਂ ਆਵੋਗੇ, ਨਵੇਂ ਕੰਮਾਂ ਤੋਂ ਨਹੀਂ ਘਬਰਾਓਗੇ, ਤਾਂ ਬੁਢਾਪਾ ਤੁਹਾਡੇ ਨੇੜੇ ਫਟਕਣ ਦਾ ਨਾਂ ਨਹੀਂ ਲਵੇਗਾ। ਜਵਾਨੀ ਕੈਮਿਸਟਾਂ, ਦਰਜ਼ੀਆਂ ਜਾਂ ਨਾਈਆਂ ਦੀਆਂ ਹੱਟੀਆਂ 'ਤੇ ਵਿਕਣ ਵਾਲੀ ਕੋਈ ਚੀਜ਼ ਨਹੀਂ। ਜਵਾਨੀ ਇੱਕ ਅਨੁਭਵ ਹੈ। ਕਈ ਲੋਕਾਂ ਨਾਲ ਇੱਦਾਂ ਵਾਪਰਦਾ ਹੈ, ਮਨ 'ਚ ਇਹ ਗੱਲ ਘਸੋੜ ਕੇ ਬਿਠਾਈ ਜਾਂਦੀ ਹੈ ਕਿ ਬੁਢੇਪਾ ਆਉਂਦਿਆਂ ਹੀ ਮਨੁੱਖ ਕਿਸੇ ਕੰਮ ਦਾ ਨਹੀਂ ਰਹਿ ਜਾਂਦਾ। ਜੋ ਉਮਰ ਵਧਣ ਦੇ ਨਾਲ ਢੇਰੀ ਢਾਹ ਬਹਿੰਦੇ ਹਨ, ਹੱਥ 'ਤੇ ਹੱਥ ਧਰ ਕੇ ਬੈਠੇ ਰਹਿੰਦੇ ਹਨ, ਸਾਰਾ ਸਮਾਂ ਬੁਢੇਪੇ ਨੂੰ ਕੋਸਦਿਆਂ ਹੀ ਲੰਘਾ ਦਿੰਦੇ ਹਨ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਲੋਕ ਸਾਰਾ ਦਿਨ ਖਾਂਦੇ ਪੀਂਦੇ ਰਹਿੰਦੇ ਹਨ, ਬੱਚਿਆਂ ਨੂੰ ਕੁੱਟਦੇ ਡਾਂਟਦੇ ਰਹਿੰਦੇ ਹਨ, ਗੁਆਂਢੀਆਂ ਦਾ ਦਿਮਾਗ ਚੱਟਦੇ ਰਹਿੰਦੇ ਹਨ, ਕੋਈ ਕੰਮ ਕਿਉਂ ਨਹੀਂ ਕਰਦੇ? ਅਸਲੀਅਤ ਇਹ ਹੈ ਕਿ ਉਹ ਆਪਣੇ ਸਰੀਰ ਪੱਖੋਂ ਕਾਇਮ ਹੁੰਦੇ ਵੀ ਆਪਣੀ ਮਾਨਸਿਕ ਵਿਚਾਰਧਾਰਾ ਦੇ ਕਾਰਨ ਨਿਰਬਲ ਅਤੇ ਕਮਜ਼ੋਰ ਹੋ ਜਾਂਦੇ ਹਨ। ਆਪਣੇ ਅੰਦਰ ਬੁੱਢੇ ਹੋਣ ਦਾ ਅਹਿਸਾਸ ਇਸ ਹੱਦ ਤੱਕ ਪੈਦਾ ਕਰ ਲੈਂਦੇ ਹਨ ਕਿ ਆਪਣੇ ਆਪ ਨੂੰ ਇੰਨਾ ਨਲਾਇਕ ਸਮਝਣ ਲੱਗਦੇ ਹਨ ਕਿ ਸਰੀਰ ਢੁਲਕੂ ਜਿਹਾ ਹੋ ਜਾਂਦਾ ਹੈ ਤੇ ਨਿਕੰਮੇ ਹੋ ਕੇ ਰਹਿ ਜਾਂਦੇ ਹਨ। ਵਿਚਾਰ ਬੁੱਢੇ ਹੁੰਦਿਆਂ ਹੀ ਬੁਢੇਪਾ ਆ ਘੇਰਦਾ ਹੈ। ਬੁਢਾਪੇ ਦਾ ਅਹਿਸਾਸ ਜੋ ਕਿ ਨਾਗ ਦੇ ਡੰਗ ਵਾਂਗ ਹੁੰਦਾ ਹੈ, ਇਸ ਨਾਲ ਸਰੀਰ ਪੀਲਾ ਪੈਣ ਲੱਗਦਾ ਹੈ। ਦਿਮਾਗ ਵਿੱਚ ਥਕਾਵਟ ਤੇ ਆਲਸ ਡੇਰੇ ਲਾ ਲੈਂਦੇ ਹਨ। ਮਨੁੱਖ ਆਪਣੇ ਆਪ ਨੂੰ ਇੱਕਦਮ ਕਮਜ਼ੋਰ ਸਮਝਣ ਲੱਗਦਾ ਹੈ। ਦਿਮਾਗ 'ਚ ਬੁਢਾਪਾ ਆਉਂਦਿਆਂ ਹੀ ਸਰੀਰ 'ਤੇ ਬੁਢਾਪਾ ਆ ਧਮਕਦਾ ਹੈ। ਜਵਾਨੀ ਦਾ ਭੇਦ ਸਾਡੇ ਮਨ ਵਿੱਚ ਹੈ। ਬਾਹਰੀ ਤੜਕ-ਭੜਕ ਸਹਾਰੇ ਕੋਈ ਵੀ ਬੁੱਢਾ ਵਿਅਕਤੀ ਨੌਜਵਾਨ ਨਹੀਂ ਬਣ ਜਾਂਦਾ। ਜਵਾਨੀ ਕੈਮਿਸਟਾਂ ਜਾਂ ਕਿਤੇ ਹੋਰ ਦੁਕਾਨਾਂ 'ਤੇ ਨਹੀਂ ਵਿਕਦੀ। ਜਵਾਨੀ ਇੱਕ ਅੰਤਰਬੋਧ ਹੈ। ਜਦੋਂ ਤੱਕ ਮਨ ਜਵਾਨ ਹੈ, ਉਦੋਂ ਤੱਕ ਹਾਰ ਸ਼ਿੰਗਾਰ ਦੀ ਉੱਕਾ ਹੀ ਕੋਈ ਲੋੜ ਨਹੀਂ। ਜੇ ਤੁਸੀਂ ਬੁਢੇਪੇ ਤਾਈਂ ਲਗਾਤਾਰ ਫਟਕਾਰਦੇ ਰਹੋਗੇ ਤਾਂ ਕਦੀ ਵੀ ਬੁਢੇਪਾ ਤੁਹਾਡੇ ਸਰੀਰ ਨੂੰ ਹੱਥ ਨਹੀਂ ਲਾ ਸਕਦਾ। ਜੋ ਇੱਦਾਂ ਕਰ ਲੈਂਦੇ ਹਨ, ਉਹ ਕਦੇ ਬੁੱਢੇ ਨਹੀਂ ਹੁੰਦੇ। ਜਵਾਨੀ ਸਾਰੀ ਉਮਰ ਤੁਹਾਡਾ ਸਾਥ ਨਹੀਂ ਛੱਡੇਗੀ। ਸਾਡੀ ਸਭ ਤੋਂ ਵੱਡੀ ਔਖਿਆਈ ਇਹ ਹੈ ਕਿ ਬੁਢੇਪੇ ਦਾ ਡਰ ਸਾਨੂੰ ਬਹੁਤ ਜਲਦੀ ਆ ਕੇ ਜਕੜ ਲੈਂਦਾ ਹੈ। ਇਸ ਦਾ ਇੱਕੋ ਇੱਕ ਕਾਰਨ ਅੱਜ ਦੀ ਭੌਤਿਕਵਾਦੀ ਚੱਕਰੀ ਜ਼ਿੰਦਗੀ ਹੈ। ਸਾਡੇ ਜੀਵਾਂ ਦੀਆਂ ਕੁੜੱਤਣਾਂ, ਚਿੰਤਾਵਾਂ, ਬੇਵਕਤਾ ਖਾਣ-ਪੀਣ, ਦਿਮਾਗ 'ਚ ਹਰ ਵੇਲੇ ਪਰੇਸ਼ਾਨੀ, ਇਹ ਸਭ ਸਾਡੇ ਸਰੀਰ ਨੂੰ ਮਾਨਸਿਕ ਰੂਪ ਤੋਂ ਭਾਰੀ ਬੋਝਲ ਚਟਾਨਾਂ ਹੇਠ ਦਬਾ ਦਿੰਦੀ ਹੈ। ਨਤੀਜਾ ਕੀ ਨਿਕਲਦਾ ਹੈ? ਬੇਮੌਕੇ ਹੀ ਸਾਡੀ ਜਵਾਨੀ ਇਹਨਾਂ ਪੱਥਰਾਂ ਹੇਠਾਂ ਦੱਬੀ ਬੁਢਾਪੇ 'ਚ ਬਦਲ ਜਾਂਦੀ ਹੈ। ਸਾਡੀਆਂ ਸੁਖਦਾਇਕ ਭਾਵਨਾਵਾਂ ਦਾ ਬੀਜ ਦੱਬ ਕੇ, ਕੁਚਲ ਕੇ ਪੀਸਿਆ ਜਾਂਦਾ ਹੈ। ਅੱਜ ਦੀ ਚੱਕਰੀ ਜ਼ਿੰਦਗੀ ਬਹੁਤ ਕੁਝ ਸਾਡੀ ਇਸ ਮਾਨਸਿਕਤਾ ਲਈ ਉੱਤਰਦਾਈ ਹੈ।
ਇੱਕ ਤਾਂ ਸਾਡੇ ਸਿਰਾਂ ਤੇ ਜ਼ਿੰਮੇਵਾਰੀ ਦੇ ਨਵੇਂ-ਨਵੇਂ ਨਿਯਮ ਆ ਪਏ ਹਨ। ਸਾਨੂੰ ਲੋੜ ਤੋਂ ਵੱਧ ਸੰਘਰਸ਼ ਕਰਨਾ ਪੈਂਦਾ ਹੈ। ਹਰ ਖੇਤਰ 'ਚ ਮੁਕਾਬਲੇ ਵੱਧ ਗਏ ਹਨ। ਸਾਨੂੰ ਇਉਂ ਜਾਪਦਾ ਹੈ ਕਿ ਸਾਰੀ ਦੁਨੀਆ ਦੇ ਕੰਮ ਦਾ ਬੋਝ ਸਾਡੇ ਮੋਢਿਆਂ ਤੇ ਆ ਪਿਆ ਹੈ। ਧਰਤੀ ਦੀ ਧੁਰੀ ਸਾਨੂੰ ਹੀ ਘੁਮਾਉਣੀ ਪੈ ਰਹੀ ਹੈ। ਨਤੀਜੇ ਦੇ ਤੌਰ ਤੇ ਅਸੀਂ ਲਗਾਤਾਰ ਤਣਾਅ 'ਚ ਰਹਿੰਦੇ ਜਿਉਂ ਰਹੇ ਹਾਂ। ਛੋਟੀਆਂ-ਛੋਟੀਆਂ ਗੱਲਾਂ ਵੀ ਸਾਨੂੰ ਬੁਰੀ ਤਰ੍ਹਾਂ ਡਾਵਾਂ-ਡੋਲ ਕਰ ਦਿੰਦੀਆਂ ਹਨ। ਮਾਨਸਿਕ ਥਕਾਵਟ, ਨਾੜੀਆਂ ਦੀ ਉਲਝਣ, ਹਰ ਵੇਲੇ ਦੀ ਚਿਕ-ਚਿਕ ਮਨੁੱਖ ਨੂੰ ਬੇਮੌਕੇ ਹੀ ਬੁਢਾਪੇ ਵੱਲ ਧੱਕ ਦਿੰਦੀ ਹੈ। ਚਾਲੀਆਂ ਤੱਕ ਪਹੁੰਚਦੇ-ਪਹੁੰਚਦੇ ਉਹ ਸੱਠ-ਸੱਤਰਾਂ ਦੇ ਜਾਪਣ ਲੱਗਦੇ ਹਨ। ਉਹਨਾਂ ਦਾ ਦਿਮਾਗ ਜੜ ਹੋ ਜਾਂਦਾ ਹੈ, ਵਾਧਾ ਰੁਕ ਜਾਂਦਾ ਹੈ, ਉਹ ਮਿਹਨਤ ਤੋਂ ਵੀ ਭੱਜਣ ਲੱਗਦੇ ਹਨ। ਆਖਰ ਬੁਢਾਪਾ ਹੈ ਕੀ? ਸਿਹਤ ਗ੍ਰੰਥਾਂ ਅਨੁਸਾਰ ਮਨੁੱਖ ਦੇ ਸਰੀਰ ਦੇ ਢਿਲਕਪਨ ਦੀ ਕਿਰਿਆ ਹੀ ਬੁਢਾਪਾ ਹੈ। ਲਗਾਤਾਰ ਜੀਵਨ ਜਿਉਂਦੇ-ਜਿਉਂਦੇ ਮਨੁੱਖੀ ਸਰੀਰ ਦੀਆਂ ਗ੍ਰੰਥੀਆਂ ਦਾ ਅੰਤ ਆ ਜਾਂਦਾ ਹੈ। ਚਮੜੀ ਸੁੰਗੜਨ ਲੱਗਦੀ ਹੈ, ਅੱਖਾਂ ਦੀ ਰੌਸ਼ਨੀ, ਕੰਨਾਂ ਦੀ ਸੁਣਨ ਸ਼ਕਤੀ ਘੱਟ ਹੋ ਜਾਂਦੀ ਹੈ, ਦੰਦ ਡਿੱਗਣੇ ਸ਼ੁਰੂ ਹੋ ਜਾਂਦੇ ਹਨ, ਵਾਲ ਚਿੱਟੇ ਹੋਣ ਲੱਗਦੇ ਹਨ। ਸਰੀਰ ਦੀਆਂ ਗ੍ਰੰਥੀਆਂ ਦਾ ਰਸ ਬਣਨੋਂ ਬੰਦ ਹੋ ਜਾਂਦਾ ਹੈ। ਜਿਵੇਂ ਚਲਦਿਆਂ-ਚਲਦਿਆਂ ਮਸ਼ੀਨ ਘਸ ਜਾਇਆ ਕਰਦੀ ਹੈ, ਪੁਰਜੇ ਖਰਾਬ ਹੋ ਜਾਂਦੇ ਹਨ, ਉਸੇ ਤਰ੍ਹਾਂ ਮਨੁੱਖ ਦੀ ਸਰੀਰ ਰੂਪੀ ਮਸ਼ੀਨ ਦੇ ਪੁਰਜੇ ਘਸਣ ਲੱਗਦੇ ਹਨ। ਇਸੇ ਨੂੰ ਬੁਢਾਪਾ ਆਖਦੇ ਹਨ। ਹਰੇਕ ਚੀਜ਼ ਦਾ ਮਿਟਣਾ ਇੱਕ ਜ਼ਰੂਰੀ ਕੁਦਰਤੀ ਕਿਰਿਆ ਹੈ ਅਤੇ ਮਨੁੱਖ ਇਸ ਦਾ ਅਪਵਾਦ ਨਹੀਂ। ਉਸ ਵਿੱਚ ਵੀ ਢਲਾਅ ਆਉਂਦਾ ਹੈ, ਪਰ ਇਹ ਢਲਾਅ ਵੀ ਦੋ ਤਰ੍ਹਾਂ ਦਾ ਹੋ ਸਕਦਾ ਹੈ, ਇੱਕ ਸ਼ਾਨਦਾਰ ਅਤੇ ਦੂਜਾ ਤੁੱਛ। ਸ਼ਾਨਦਾਰ ਢਲਾਅ ਉਹ ਹੈ ਜਿਸ ਵਿੱਚ ਜਵਾਨੀ ਤੋਂ ਵੀ ਵੱਧ ਚਮਕ, ਬੁੱਲ੍ਹਾਂ ਤੇ ਮੁਸਕਾਨ ਹੋਵੇ ਅਤੇ ਕੰਮ ਸਮਰੱਥਾ ਪੂਰੀ। ਤੁੱਛ ਢਲਾਅ ਇਹ ਹੈ ਕਿ ਸਿਸਕ-ਸਿਸਕ ਕੇ, ਘਿਸੜਦਿਆਂ-ਘਿਸੜਦਿਆਂ ਮੰਜਾ ਮੱਲੀ ਰੱਖਣਾ। ਕੀ ਤੁਸੀਂ ਇੱਦਾਂ ਪਸੰਦ ਕਰੋਗੇ? ਬਿਲਕੁਲ ਨਹੀਂ। ਪਰ ਤੁਸੀਂ ਤਦੇ ਬਚ ਸਕਦੇ ਹੋ ਜਦੋਂ ਤੁਹਾਡੇ ਮਨ ਵਿੱਚ ਜਵਾਨੀ ਦੀ ਉਮੰਗ ਠਾਠਾਂ ਮਾਰਦੀ ਹੋਵੇ। ਇਸ ਭਾਵਨਾ ਨੂੰ ਕਾਇਮ ਰੱਖਣਾ ਵੀ ਕਿਸੇ ਤਪੱਸਿਆ ਤੋਂ ਘੱਟ ਨਹੀਂ। ਚਾਲੀ ਪੰਜਾਹ ਪਾਰ ਹੁੰਦਿਆਂ ਹੀ ਸਾਡੇ ਲਈ ਸੰਬੋਧਨੀ ਸ਼ਬਦ ਬਦਲਣ ਲੱਗਦੇ ਹਨ। ਚਾਚਾ ਜੀ, ਬਾਬਾ ਜੀ, ਤਾਇਆ ਜੀ। ਕਦਮ-ਕਦਮ ਤੇ ਇਹ ਆਵਾਜ਼ਾਂ ਵੱਜੀਆਂ ਸਾਨੂੰ ਆਪਣੇ ਬੁਢਾਪੇ ਦਾ ਅਹਿਸਾਸ ਕਰਾਉਂਦੀਆਂ ਹਨ। ਇਹਨਾਂ ਸਾਰੇ ਹਾਲਾਤਾਂ 'ਚ ਆਪਣੇ ਆਪ ਨੂੰ ਜਵਾਨ ਸਮਝਣਾ ਸੱਚਮੁੱਚ ਬੜਾ ਔਖਾ ਕੰਮ ਹੈ, ਪਰ ਫਿਰ ਵੀ ਜੇ ਅਸੀਂ ਇਹ ਅਹਿਸਾਸ ਬਣਾਈ ਰੱਖ ਸਕੀਏ ਤਾਂ ਸਾਡਾ ਬੁਢਾਪਾ ਸਫਲ ਹੈ। ਉਂਝ ਵੀ ਇਹ ਮੰਨਿਆ ਜਾਂਦਾ ਹੈ ਕਿ ਸਰੀਰ ਤਾਂ ਬੁੱਢਾ ਹੋ ਜਾਂਦਾ ਹੈ, ਪਰ ਮਨ ਜਵਾਨ ਹੀ ਰਹਿੰਦਾ ਹੈ। ਇਸ ਲਈ ਆਪਣੇ ਮਨ ਨੂੰ ਹਮੇਸ਼ਾ ਜਵਾਨ ਬਣਾਈ ਰੱਖੋ। ਹਰ ਵੇਲੇ ਜਵਾਨੀ ਦਾ ਅਹਿਸਾਸ ਰੱਖਣ ਤੋਂ ਸਾਡਾ ਇਹ ਮਕਸਦ ਨਹੀਂ ਕਿ ਤੁਸੀਂ ਪੰਜਾਹ ਦੀ ਉਮਰ ਵਿੱਚ ਵੀ ਜਵਾਨਾਂ ਵਾਂਗ ਨੱਚੋ ਕੁੱਦੋ। ਹਮੇਸ਼ਾ ਤਾਜ਼ੇ ਗੁਲਾਬ ਵਾਂਗ ਖਿੜੇ ਰਹੋ, ਬੁਢਾਪੇ ਦਾ ਜ਼ਰਾ ਵੀ ਅਹਿਸਾਸ ਨਾ ਕਰੋ। ਇੱਦਾਂ ਤੁਸੀਂ ਆਪਣੇ ਬੁਢਾਪੇ ਵਿੱਚ ਵੀ ਤੰਦਰੁਸਤ ਰਹਿ ਸਕੋਗੇ।
ਤੁਸੀਂ ਆਪਣੀ ਤੰਦਰੁਸਤੀ ਦੀ ਚਾਬੀ ਨਾਲ ਬੁਢਾਪੇ ਤੇ ਵੀ ਜਵਾਨੀ ਦਾ ਜਿੰਦਾ ਲਾ ਸਕਦੇ ਹੋ ਕਿ ਇੱਕ ਵੀ ਬਿਮਾਰੀ ਤੁਹਾਡੇ ਸਰੀਰ ਵਿੱਚ ਦਾਖਲ ਨਾ ਹੋ ਸਕੇ। ਪਰ ਜਿਉਂ ਹੀ ਅਸੀਂ ਬੁਢਾਪੇ ਦਾ ਅਹਿਸਾਸ ਕਰਨ ਲੱਗਦੇ ਹਾਂ, ਤਦੇ ਹੀ ਸਾਡੇ ਹੱਥ ਪੈਰ ਢਿੱਲੇ ਪੈਣੇ ਸ਼ੁਰੂ ਹੋ ਜਾਂਦੇ ਹਨ। ਸਾਡੀ ਇਸੇ ਕਮਜ਼ੋਰੀ ਦਾ ਲਾਹਾ ਲੈਂਦਿਆਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਸਾਡੇ ਤੇ ਟੁੱਟ ਪੈਂਦੀਆਂ ਹਨ ਅਤੇ ਅਸੀਂ ਬਿਸਤਰੇ ਤੇ ਜਾ ਪੈਂਦੇ ਹਾਂ। ਇਸ ਤਰਸਯੋਗ ਹਾਲਤ ਤੋਂ ਬਚਣ ਲਈ ਜ਼ਰੂਰੀ ਹੈ ਕਿ ਆਪਣੇ ਮਨ 'ਚ ਉਮਰ ਦੇ ਨਾਲ-ਨਾਲ ਢਹਿਲੇ ਪੈਣ ਦੇ ਡਰ ਨੂੰ ਆਪਣੇ ਦਿਲ ਵਿੱਚੋਂ ਕੱਢ ਦਿਓ। ਬੁਢਾਪਾ ਸੋਚਦੇ ਰਹਿਣ ਨਾਲ ਹੀ ਆਉਂਦਾ ਹੈ। ਜੇ ਤੁਸੀਂ ਬੀਤੇ ਦੀ ਟੁੱਟ ਭੱਜ 'ਚ ਨਹੀਂ ਫਸੇ ਰਹੋਗੇ, ਬੇਰੁਖੀ ਤੇ ਝਗੜਾਲੂ ਸਲੂਕ ਵਰਤਦਿਆਂ ਹਰ ਉਮਰ ਦੇ ਲੋਕਾਂ ਨਾਲ ਪੇਸ਼ ਨਹੀਂ ਆਓਗੇ, ਤਾਂ ਬੁਢਾਪਾ ਤੁਹਾਡੇ ਨੇੜੇ ਵੀ ਨਹੀਂ ਢੁੱਕੇਗਾ। ਜੋ ਲੋਕ ਹਮੇਸ਼ਾ ਨਵੀਆਂ-ਨਵੀਆਂ ਗੱਲਾਂ ਸੋਚਦੇ ਰਹਿੰਦੇ ਹਨ, ਨਵੇਂ-ਨਵੇਂ ਕੰਮਾਂ 'ਚ ਦਿਲਚਸਪੀ ਰੱਖਦੇ ਹਨ, ਹਰ ਵੇਲੇ ਉਹ ਬਾਗੋ-ਬਾਗ ਰਹਿੰਦੇ ਹਨ, ਉਹ ਕਦੀ ਉਮਰ ਦਾ ਵਾਧਾ ਮਹਿਸੂਸ ਨਹੀਂ ਕਰਦੇ। ਜਵਾਨੀ ਦਾ ਸੁਪਨਾ ਕਦੇ ਨਾ ਤੋੜੋ। ਸਾਰੇ ਆਦਰਸ਼ ਕਲਪਨਾਵਾਂ ਜੋ ਤੁਹਾਨੂੰ ਪ੍ਰੇਰਨਾ ਦਿੰਦੀਆਂ ਹਨ, ਉਹੀ ਜਵਾਨੀ ਦਾ ਭੇਤ ਹਨ। ਕਲਪਨਾਵਾਂ ਦੀਆਂ ਰੌਸ਼ਨੀਆਂ ਕਦੇ ਮੱਧਮ ਨਾ ਪੈਣ ਦਿਓ, ਬੁਢਾਪਾ ਤੁਹਾਨੂੰ ਨਹੀਂ ਸਤਾਏਗਾ। ਮੁੱਢਲੇ ਤੌਰ ਤੇ ਮਨੁੱਖ ਇੱਕ ਸਮਾਜਿਕ ਪ੍ਰਾਣੀ ਹੈ। ਉਸ ਦੀ ਸ਼ਖਸੀਅਤ ਦੀ ਉਸਾਰੀ ਕੇਵਲ ਆਪਣੇ ਵਿਚਾਰਾਂ ਨਾਲ ਨਹੀਂ, ਸਗੋਂ ਬਾਹਰੀ ਭਾਵਾਂ ਤੋਂ ਵੀ ਹੁੰਦੀ ਹੈ। ਪਰੰਪਰਾਵਾਂ ਅਤੇ ਵਾਤਾਵਰਨ ਦੇ ਮੇਲ-ਜੋਲ ਦਾ ਆਪਣਾ ਵੱਖਰਾ ਮਹੱਤਵ ਹੈ। ਇਸ ਮਹੱਤਵ ਨੂੰ ਸਮਝਦਿਆਂ ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਣੀ ਚਾਹੀਦੀ ਹੈ ਕਿ ਅਸੀਂ ਦੂਜਿਆਂ ਤੋਂ ਵੀ ਬਹੁਤ ਕੁਝ ਸਿੱਖ ਸਕਦੇ ਹਾਂ। ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਦੂਜਿਆਂ ਤੋਂ ਵੀ ਕੁਝ ਸਿੱਖੀਏ। ਸਾਡੀ ਹੋਂਦ ਹੀ ਇਸ ਆਧਾਰ ਤੇ ਹੈ ਕਿ ਅਸੀਂ ਦੂਜਿਆਂ ਤੋਂ, ਆਪਣੇ ਸਮਾਜ ਅਤੇ ਆਪਣੇ ਆਲੇ-ਦੁਆਲੇ ਦੇ ਵਾਤਾਵਰਨ ਤੋਂ ਟੁੱਟ ਕੇ ਨਹੀਂ ਰਹਿ ਸਕਦੇ। ਮਨੁੱਖ ਨੂੰ ਕਦੇ ਵੀ ਕਿਸੇ ਵੀ ਉਮਰ ਵਿੱਚ ਸਿੱਖਣਾ ਬੰਦ ਨਹੀਂ ਕਰਨਾ ਚਾਹੀਦਾ। ਦੂਜਿਆਂ ਤੋਂ ਸਿੱਖ ਕੇ ਅਸੀਂ ਬਹੁਤ ਕੁਝ ਆਪਣੀ ਸ਼ਖਸੀਅਤ ਵਿੱਚ ਵਾਧਾ ਕਰ ਸਕਦੇ ਹਾਂ। ਸੰਸਾਰ ਦੇ ਸਾਰੇ ਮਹਾਂਪੁਰਖਾਂ ਦਾ, ਭਾਵੇਂ ਉਹ ਕਿਸੇ ਵੀ ਖੇਤਰ ਦੇ ਕਿਉਂ ਨਾ ਹੋਣ, ਉਹਨਾਂ ਦਾ ਜੀਵਨ ਚਰਿੱਤਰ ਘੋਖੋ। ਉਹਨਾਂ ਦੀ ਸਾਰੀ ਜ਼ਿੰਦਗੀ ਵਿਦਿਆਰਥੀ ਬਣ ਕੇ ਸਿੱਖਣ ਦੀ ਲਗਨ ਰਹੀ ਹੈ। ਲਗਾਤਾਰ ਸਿੱਖਣ ਦੀ ਆਦਤ ਦਾ ਭਾਵ ਹੈ ਲਗਾਤਾਰ ਵਾਧਾ, ਵਿਕਾਸ। ਅਸੀਂ ਜਿੱਥੋਂ ਆਪਣੇ ਆਪ ਨੂੰ ਕਮਜ਼ੋਰ ਸਮਝੀਏ, ਉੱਥੋਂ ਹੀ ਦੂਜਿਆਂ ਤੋਂ ਸਿੱਖ ਸਕਦੇ ਹਾਂ, ਉਹਨਾਂ ਤੋਂ ਊਰਜਾ, ਗਿਆਨ ਲੈ ਸਕਦੇ ਹਾਂ। ਕੋਈ ਵੀ ਵਿਅਕਤੀ ਬਿਨਾਂ ਨੁਕਸਾਨ ਉਠਾਉਣ ਤੋਂ ਇਕੱਲਾ ਨਹੀਂ ਰਹਿ ਸਕਦਾ। ਦੂਜਿਆਂ ਨਾਲੋਂ ਸੰਪਰਕ ਤੋੜਨ ਦਾ ਭਾਵ ਹੈ ਸਮਾਜ ਤੋਂ ਕੰਨੀ ਕਤਰਾਉਣਾ। ਸਮਾਜ ਤੋਂ ਪਾਸਾ ਵੱਟ ਕੇ ਕੋਈ ਨਹੀਂ ਰਹਿ ਸਕਦਾ। ਇਸ ਦਾ ਅਸਰ ਵੀ ਸਾਡੀ ਸ਼ਖਸੀਅਤ ਤੇ ਪੈਂਦਾ ਹੈ। ਨਵੇਂ ਵਿਚਾਰਾਂ ਦਾ ਲੈਅ ਦੇ ਰੁਕ ਜਾਣ ਨਾਲ ਠਹਿਰੇ ਹੋਏ ਪਾਣੀ ਵਾਂਗ ਸਾਡਾ ਦਿਮਾਗ ਸੜ ਜਾਂਦਾ ਹੈ। ਅਸੀਂ ਖੁੰਢੇ ਹੋ ਜਾਂਦੇ ਹਾਂ, ਸਾਡੀ ਤਰੱਕੀ ਦੇ ਸਾਰੇ ਰਾਹ ਰੁਕ ਜਾਂਦੇ ਹਨ।
ਬੁਢਾਪੇ ਬਾਰੇ ਸੋਚਦੇ ਰਹਿਣ ਦਾ ਮਤਲਬ ਹੈ ਅਸੀਂ ਹਮੇਸ਼ਾ ਉਸ ਹਾਲਤ ਤੋਂ ਡਰੇ ਹੋਏ ਰਹਿੰਦੇ ਹਾਂ। ਇਸ ਕਾਰਨ ਸਾਡੇ ਸਰੀਰ ਦੀਆਂ ਰਚਨਾਤਮਕ ਸ਼ਕਤੀਆਂ ਘਟ ਜਾਂਦੀਆਂ ਹਨ। ਕੰਮ ਸ਼ਕਤੀ ਘਟਦਿਆਂ ਹੀ ਦੁੱਖਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਇਹਨਾਂ ਵਿਚਾਰਾਂ ਦਾ ਅਸਰ ਸਾਡੀ ਕੰਮ ਸ਼ਕਤੀ ਤੇ ਵੀ ਪੈਂਦਾ ਹੈ। ਨਤੀਜੇ ਵਜੋਂ ਅਸੀਂ ਬੁਢਾਪੇ ਮੂਹਰੇ ਹਥਿਆਰ ਸੁੱਟ ਦਿੰਦੇ ਹਾਂ। ਸਾਡਾ ਸਰੀਰ ਢਲਣਾ ਸ਼ੁਰੂ ਹੋ ਜਾਂਦਾ ਹੈ। ਸਾਡੀ ਹਾਲਤ ਫਾਂਸੀ ਦੇ ਹੁਕਮੀਂ ਲੱਗੇ ਕੈਦੀ ਵਰਗੀ ਹੋ ਜਾਂਦੀ ਹੈ। ਅਸੀਂ ਆਪਣੇ ਆਪ ਨੂੰ ਹਨੇਰੇ ਖੂਹ ਵੱਲ ਧੱਕ ਦਿੰਦੇ ਹਾਂ, ਜਿੱਥੇ ਹਨੇਰੇ ਦਾ ਕਾਲਾ ਨਾਗ ਸਾਡੀ ਸਾਰੀ ਮੁਕੰਮਲ ਸਿਹਤਕ ਕਾਰਜਕਾਰੀ ਨੂੰ ਡੰਗ ਲੈਂਦਾ ਹੈ। ਬੁਢਾਪੇ ਦੀ ਭਾਵਨਾ ਸਰੀਰ ਦੇ ਪਾਲਕ ਤੱਤਾਂ ਨੂੰ ਆਪਣਾ ਕੰਮ ਨਹੀਂ ਕਰਨ ਦਿੰਦੀ। ਜੇ ਕਿਤੇ ਮੰਦੇ ਭਾਗੀਂ ਅਸੀਂ ਇਸ ਮਾਨਸਿਕ ਹਾਲਤ 'ਚ ਬਿਮਾਰ ਹੋ ਜਾਈਏ ਤਾਂ ਸਾਡੀ ਦੇਹ ਰੋਗਾਂ ਦਾ ਮੁਕਾਬਲਾ ਨਹੀਂ ਕਰ ਸਕੇਗੀ ਅਤੇ ਅਸੀਂ ਮੰਜੀ ਮੱਲਣ ਜੋਗੇ ਹੀ ਰਹਿ ਜਾਵਾਂਗੇ। ਚੰਗਾ ਭਲਾ ਬੰਦਾ ਵੀ ਆਪਣੇ ਮਾੜੇ ਸੁਪਨਿਆਂ ਕਾਰਨ, ਖਿਆਲਾਂ ਕਾਰਨ ਬੇਕਾਰ ਹੋ ਜਾਂਦਾ ਹੈ। ਲਗਾਤਾਰ ਢਾਊ ਸੋਚਾਂ ਸੋਚਦਿਆਂ ਕਈ ਵਾਰ ਕੋਈ ਸੱਚੀ ਭਾਣਾ ਵਰਤ ਵੀ ਜਾਂਦਾ ਹੈ। ਇਹ ਇੱਕ ਤਰ੍ਹਾਂ ਦਾ ਮਨੋਵਿਗਿਆਨਕ ਅਸਰ ਹੈ। ਲਗਾਤਾਰ ਤੁਸੀਂ ਕਿਸੇ ਗੱਲ ਬਾਰੇ ਸੋਚਦੇ ਰਹੋ ਤਾਂ ਉਸ ਦਾ ਕੁਝ ਅਸਰ ਤਾਂ ਹੋਊਗਾ ਹੀ। ਇਸ ਤਰ੍ਹਾਂ ਜਦ ਅਸੀਂ ਲਗਾਤਾਰ ਆਪਣੇ ਬੁਢਾਪੇ ਦੀ ਹਾਲਤ ਬਾਰੇ ਸੋਚਦੇ ਰਹੀਏ ਤਾਂ ਉਸ ਦਾ ਕੁਝ ਤਾਂ ਨਤੀਜਾ ਮੂਹਰੇ ਆਊਗਾ ਹੀ। ਇਹ ਸੱਚਮੁੱਚ ਹੈਰਾਨੀ ਦੀ ਗੱਲ ਹੈ ਕਿ ਅਫਵਾਹਾਂ ਨੂੰ ਅਸੀਂ ਸੱਚ ਮੰਨ ਲੈਂਦੇ ਹਾਂ, ਪਰ ਸਾਇੰਸਦਾਨਾਂ ਦੀਆਂ ਖੋਜੀ ਗੱਲਾਂ ਤੇ ਭਰੋਸਾ ਨਹੀਂ ਕਰਦੇ। ਪਾਸਚਰ ਇੰਸਟੀਚਿਊਟ ਆਫ ਪੈਰਿਸ ਮਨੁੱਖ ਦੇ ਸਰੀਰ ਦੇ ਹਰੇਕ ਅੰਗ ਦਾ ਸਪਸ਼ਟ ਸਾਇੰਸੀ ਤਜਰਬਾ ਕਰਕੇ ਦੱਸਿਆ ਹੈ ਕਿ ਘੱਟੋ-ਘੱਟ ਇੱਕ ਸੌ ਦਸ ਸਾਲ ਤੱਕ ਮਨੁੱਖ ਨੂੰ ਜਿਉਂਦਿਆਂ ਰਹਿਣਾ ਚਾਹੀਦਾ ਹੈ। ਡਾਕਟਰ ਮੈਸਕੈਫ ਦੀ ਖੋਜ ਦਾ ਇਹੀਓ ਸਿੱਟਾ ਹੈ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਬਿਮਾਰੀਆਂ ਮਨੁੱਖ ਦੀ ਗਲਤੀ ਕਾਰਨ ਹੀ ਘੇਰਦੀਆਂ ਹਨ। ਤਰ੍ਹਾਂ-ਤਰ੍ਹਾਂ ਦੀਆਂ ਬਿਮਾਰੀਆਂ ਦੇ ਬਰੀਕ ਕੀਟਾਣੂ ਮਨੁੱਖ ਦੇ ਚਾਰੇ ਪਾਸੇ ਕਰੋੜਾਂ ਦੀ ਗਿਣਤੀ ਵਿੱਚ ਮੰਡਰਾਉਂਦੇ ਰਹਿੰਦੇ ਹਨ ਅਤੇ ਹਰ ਘੜੀ ਇਸ ਤਾਕ ਵਿੱਚ ਰਹਿੰਦੇ ਹਨ ਕਿ ਕਦੋਂ ਉਹ ਮਨੁੱਖੀ ਸਰੀਰ 'ਚ ਘੁਸੜ ਜਾਣ। ਪਾਸਚਰ ਇੰਸਟੀਚਿਊਟ ਆਫ ਪੈਰਿਸ ਵਾਲਿਆਂ ਦੀ ਨਿਗਾਹ ਵਿੱਚ ਬੁਢਾਪਾ ਸਰੀਰਕ ਰਚਨਾ ਦੀ ਇੱਕ ਤਬਦੀਲੀ ਹੀ ਹੈ। ਉਹ ਕਹਿੰਦੇ ਹਨ ਕਿ ਮਨੁੱਖ ਦੀ ਸਮਰੱਥਾ 'ਚ ਫਰਕ ਨਹੀਂ ਪੈਂਦਾ। ਇਹ ਤਾਂ ਬੁਢਾਪੇ ਦਾ ਜੋ ਅਹਿਸਾਸ ਸਾਡੇ ਮਨ 'ਚ ਘਰ ਕਰਾ ਦਿੱਤਾ ਗਿਆ ਹੈ, ਉਸੇ ਕਾਰਨ ਮਨ ਕਮਜ਼ੋਰ ਪੈ ਜਾਂਦਾ ਹੈ। ਜੇ ਇਸ ਗੱਲ ਦਾ ਅਹਿਸਾਸ ਆਪਣੇ ਮਨ 'ਚੋਂ ਕੱਢ ਦਈਏ ਕਿ ਬੁਢਾਪਾ ਆ ਗਿਆ, ਤਾਂ ਸੱਚ ਜਾਣੋ ਤੁਹਾਡੀ ਸਰੀਰਕ ਸਮਰੱਥਾ 'ਚ ਕਦੇ ਕੋਈ ਫਰਕ ਨਹੀਂ ਪੈਣ ਵਾਲਾ। ਉਹ ਪਹਿਲਾਂ ਵਾਂਗ ਕਾਇਮ ਰਹੇਗੀ, ਸਾਡੇ ਸਰੀਰ ਦੀ ਸਮਰੱਥਾ ਚਾਲੂ ਰਹੇਗੀ। ਭਾਵਨਾਵਾਂ ਹੀ ਸਾਨੂੰ ਤਾਕਤਵਰ ਜਾਂ ਕਮਜ਼ੋਰ ਬਣਾਇਆ ਕਰਦੀਆਂ ਹਨ। ਹਿੰਮਤ ਹਾਰ ਕੇ ਬੈਠ ਜਾਣ ਵਾਲੇ ਹੀ ਬੁੱਢੇ ਹੁੰਦੇ ਹਨ। ਹਮੇਸ਼ਾ ਆਪਣੇ ਆਪ ਨੂੰ ਹਰਕਤ 'ਚ ਰੱਖਣ ਵਾਲੇ ਮਨੁੱਖ ਕਦੇ ਬੁੱਢੇ ਨਹੀਂ ਹੁੰਦੇ। ਮਨ ਦੀਆਂ ਭਾਵਨਾਵਾਂ ਮਨੁੱਖ ਨੂੰ ਮੌਤ ਦੇ ਆਖਰੀ ਪਲ ਤੱਕ ਜਵਾਨ ਬਣਾਈ ਰੱਖ ਸਕਦੀਆਂ ਹਨ। ਉਮਰ ਦਾ ਅਹਿਸਾਸ ਗੁਆ ਦੇਣਾ ਚਾਹੀਦਾ ਹੈ। ਆਪਣੀ ਉਮਰ ਦੀ ਗਿਣਤੀ ਮਿਣਤੀ ਕਦੇ ਨਾ ਕਰੋ।
ਕਦੇ ਵੀ ਇਸ ਗੱਲ ਨੂੰ ਦਿਲ 'ਚ ਨਾ ਲਿਆਓ ਕਿ ਤੁਸੀਂ ਕਿੰਨੇ ਸਾਲਾਂ ਦੇ ਹੋ ਗਏ ਹੋ। ਉਮਰ ਦਾ ਅਹਿਸਾਸ ਹੀ ਸੁੱਕੀ ਲੱਕੜੀ ਵਾਂਗ ਸਰੀਰ ਨੂੰ ਤੋੜ ਕੇ ਰੱਖ ਦਿੰਦਾ ਹੈ। ਇਸ ਅਹਿਸਾਸ ਨੂੰ ਭੁਲਾਈ ਰੱਖੋ। ਹਰ ਹਾਲਤ 'ਚ ਤੁਹਾਡੀ ਸੂਝ-ਬੂਝ ਅਤੇ ਤੁਹਾਡੇ ਕੰਮ-ਧੰਦੇ ਜਵਾਨਾਂ ਵਾਂਗ ਬਣੇ ਰਹਿਣਗੇ। ਲੰਡਨ ਦੀ ਇੱਕ ਮੁਟਿਆਰ ਦੀ ਕਥਾ ਸੁਣੋ। ਉਹ ਅਠਾਰਾਂ ਸਾਲਾਂ ਦੀ ਸੀ ਜਦੋਂ ਉਸ ਦਾ ਪਤੀ ਵਿਆਹ ਕੇ ਉਸ ਨੂੰ ਛੱਡ ਕੇ ਚਲਾ ਗਿਆ। ਕੁੜੀ ਨੂੰ ਯਕੀਨ ਸੀ ਕਿ ਉਹ ਜ਼ਰੂਰ ਇੱਕ ਦਿਨ ਮੁੜ ਕੇ ਆਏਗਾ। ਉਹ ਹਰ ਰੋਜ਼ ਬਾਰੀ ਖੋਲ੍ਹ ਕੇ ਸਵੇਰੇ-ਸਵੇਰੇ ਇੱਕ ਘੰਟਾ ਰੋਜ਼ ਉਸ ਦੀ ਉਡੀਕ ਖੜੋਤਿਆਂ-ਖੜੋਤਿਆਂ ਕਰਦੀ। ਲਗਾਤਾਰ ਚਾਲੀ ਸਾਲ ਉਹ ਉਡੀਕ ਕਰਦੀ ਰਹੀ। ਇਸ ਉਮਰ 'ਚ ਵੀ ਉਹ ਵੇਖਣ ਨੂੰ ਸਤਾਰਾਂ 'ਚੋਂ ਵੱਧ ਨਹੀਂ ਸੀ ਲੱਗਦੀ। ਅਣਜਾਣ ਵਿਅਕਤੀ ਉਸ ਨੂੰ ਵੇਖ ਕੇ ਨਹੀਂ ਆਖ ਸਕਦਾ ਸੀ ਕਿ ਉਹ ਉਮਰ ਦਾ ਪੰਜਾਹਵਾਂ ਸਾਲ ਪਾਰ ਕਰ ਚੁੱਕੀ ਹੈ। ਅਸਲ ਵਿੱਚ ਉਸ ਨੇ ਆਪਣੀ ਉਮਰ ਦਾ ਅਹਿਸਾਸ ਭੁਲਾ ਦਿੱਤਾ ਸੀ। ਜਿਸ ਨੂੰ ਉਮਰ ਦੇ ਗੁਜ਼ਰਨ ਦਾ ਫਿਕਰ ਹੀ ਨਾ ਹੋਵੇ, ਉਸ ਨੂੰ ਬੁਢਾਪਾ ਕਿਵੇਂ ਆ ਸਕਦਾ ਹੈ? ਇਹ ਧਾਰਨਾ ਕਿ ਪੰਜਾਹ ਸਾਲ ਦੀ ਉਮਰ ਪਿੱਛੋਂ ਮਨੁੱਖ ਦਾ ਸਰੀਰ ਕਮਜ਼ੋਰ ਹੋ ਜਾਂਦਾ ਹੈ, ਕੰਮ ਸਮਰੱਥਾ ਘਟ ਜਾਂਦੀ ਹੈ, ਮਨੁੱਖਤਾ ਦੀ ਹੱਤਕ ਕਰਨੀ ਹੈ। ਸੱਚਾਈ ਤਾਂ ਇਹ ਹੈ ਕਿ ਇਸੇ ਉਮਰ ਪਿੱਛੋਂ ਹੀ ਮਨੁੱਖ ਦੀ ਜ਼ਿੰਦਗੀ ਦੀ ਅਸਲੀ ਖੁਸ਼ੀ ਸ਼ੁਰੂ ਹੁੰਦੀ ਹੈ। ਇਸੇ ਉਮਰ ਤੋਂ ਹੀ ਮਨੁੱਖ ਜ਼ਿੰਦਗੀ ਦਾ ਸੱਚਾ ਸੁੱਖ ਪਾ ਸਕਦਾ ਹੈ। ਦੁਨੀਆਂ ਦੀ ਕਸੌਟੀ 'ਤੇ ਪਰਖੀ ਗਈ ਬੁੱਧੀ, ਹੁਣ ਤੱਕ ਹਾਸਲ ਕੀਤਾ ਗਿਆ ਗਿਆਨ, ਅਨੁਭਵ, ਧੁੱਪ ਛਾਂ 'ਚੋਂ ਲੰਘੀ ਦੇਹ, ਇਹੀ ਉਮਰ ਤਾਂ ਜ਼ਿੰਦਗੀ ਨੂੰ ਠੀਕ ਰਾਹਾਂ 'ਤੇ ਲਿਆਉਣ ਲਈ ਹੁੰਦੀ ਹੈ। ਅਸਲ ਵਿੱਚ ਮਨੁੱਖ ਇਸੇ ਉਮਰ 'ਚ ਛੇਤੀ ਅਗਾਂਹ ਵਧ ਸਕਦਾ ਹੈ ਅਤੇ ਕਾਮਯਾਬੀ ਪ੍ਰਾਪਤ ਕਰ ਸਕਦਾ ਹੈ। ਫਿਰ ਭਲਾ ਇਸ ਉਮਰ 'ਚ ਪਲਾਥੀ ਮਾਰ ਕੇ ਬੈਠਣ, ਥਕਾਵਟ ਦਾ ਰੋਣਾ ਰੋਣ ਜਿਹੀਆਂ ਗੱਲਾਂ ਕਿਵੇਂ ਕਰੀਆਂ ਜਾ ਸਕਦੀਆਂ ਹਨ, ਕਿਵੇਂ ਸੋਚੀਆਂ ਵੀ ਜਾ ਸਕਦੀਆਂ ਹਨ? ਅਸਲ ਵਿੱਚ ਇਸੇ ਉਮਰ ਵਿੱਚ ਨੇਮਬੱਧ ਤਰੱਕੀ ਅਤੇ ਪਰਪੱਕ ਕਾਮਯਾਬੀ ਦਾ ਦਾਅਵਾ ਕੀਤਾ ਜਾ ਸਕਦਾ ਹੈ। ਤਾਕਤ, ਸੁੰਦਰਤਾ, ਮਾਣ-ਸਨਮਾਨ, ਖੁਸ਼ਹਾਲੀ ਇਸ ਉਮਰ ਦੇ ਮੁੱਖ ਉਸਾਰੂ ਲੱਛਣ ਹਨ। ਇਹਨਾਂ ਸਾਰੇ ਗੁਣਾਂ ਨਾਲ ਲੈਸ ਮਨੁੱਖ ਨੂੰ ਨਿਕੰਮਾ ਕਿਵੇਂ ਆਖਿਆ ਜਾ ਸਕਦਾ ਹੈ? ਇਸ ਉਮਰ ਵਿੱਚ ਆਪਣੇ ਆਪ ਨੂੰ ਵਿਹਲੜ ਮੰਨ ਲੈਣਾ ਅਤੇ ਇਹ ਸਮਝ ਬੈਠਣਾ ਕਿ ਬੁਢਾਪਾ ਆ ਗਿਆ ਹੈ, ਮਨੁੱਖ ਦੀ ਸਭ ਤੋਂ ਵੱਡੀ ਮੂਰਖਤਾ ਹੈ। ਇਹ ਕਹਾਵਤ ਹੈ ਕਿ ਤੁਰਦਾ ਫਿਰਦਾ ਬੰਦਾ ਅਤੇ ਦੌੜਦਾ ਹੋਇਆ ਘੋੜਾ ਕਦੇ ਬੁੱਢਾ ਨਹੀਂ ਹੁੰਦਾ। ਰੁਕ ਜਾਣ ਦਾ ਨਾਂ ਹੀ ਬੁਢਾਪਾ ਹੈ। ਆਪਣੇ ਮਨ 'ਚ ਇਸ ਗੱਲ ਦਾ ਪੱਕਾ ਭਰੋਸਾ ਰੱਖੋ ਕਿ ਜਵਾਨੀ ਕੁਦਰਤ ਦਾ ਉਹ ਤੋਹਫ਼ਾ ਹੈ ਜੋ ਤੁਹਾਨੂੰ ਭਰਿਆ ਭਕੰਨਿਆ ਮਿਲਿਆ ਹੈ। ਮੂਰਖ ਇਸ ਨੂੰ ਗੁਆ ਬੈਠਦੇ ਹਨ ਅਤੇ ਬੁੱਧੀਮਾਨ ਇਸ ਨੂੰ ਸੰਭਾਲ ਕੇ ਰੱਖਦੇ ਹਨ। ਹਮੇਸ਼ਾ ਆਪਣੇ ਮਨ 'ਚ ਇਸ ਗੱਲ ਦਾ ਅਹਿਸਾਸ ਬਣਾਈ ਰੱਖੋ ਕਿ ਮੈਂ ਜਵਾਨ ਹਾਂ, ਰੱਬ ਨੇ ਮੈਨੂੰ ਆਖਰੀ ਸਾਹ ਤੱਕ ਰਾਜ਼ੀ-ਬਾਜ਼ੀ ਰਹਿਣ ਲਈ ਹੀ ਬਣਾਇਆ ਹੈ। ਇਸੇ ਤਰ੍ਹਾਂ ਹੀ ਜੇ ਲਗਾਤਾਰ ਤੁਸੀਂ ਵਿਚਾਰਦੇ ਰਹੋਗੇ ਤਾਂ ਕਦੇ ਬੁੱਢੇ ਹੋਣ ਦਾ ਸਵਾਲ ਹੀ ਨਹੀਂ ਉੱਠੇਗਾ। ਲੋਕ ਤੁਹਾਨੂੰ ਜੋ ਮਰਜ਼ੀ ਕਹੀ ਜਾਣ, ਤੁਸੀਂ ਉੱਧਰ ਧਿਆਨ ਨਾ ਦਿਓ। ਉਹ ਜੋ ਆਖਦੇ ਹਨ, ਕਹੀ ਜਾਣ ਦਿਓ, ਤੁਸੀਂ ਆਪਣਾ ਅਹਿਸਾਸ ਬਣਾਈ ਰੱਖੋ। ਤੁਹਾਡੇ ਦੋਸਤ, ਰਿਸ਼ਤੇਦਾਰ, ਜਾਣਕਾਰ ਤੁਹਾਨੂੰ ਬਾਬਿਓ ਆਖ-ਆਖ ਕੇ ਸੱਚਮੁੱਚ ਬੁੱਢਾ ਕਰ ਦੇਣਗੇ, ਜੇ ਤੁਸੀਂ ਉਹਨਾਂ ਦੀਆਂ ਗੱਲਾਂ ਤੇ ਝਾਂਸਿਆਂ ਵਿੱਚ ਆ ਗਏ।
ਦੁਨੀਆਂ ਦੀਆਂ ਗੱਲਾਂ ਵੱਲ ਧਿਆਨ ਦਿਓਗੇ ਤੇ ਤੁਹਾਡਾ ਜਿਉਣਾ ਮੁਸ਼ਕਲ ਹੋ ਜਾਏਗਾ। ਆਪਣਾ ਭਲਾ ਬੁਰਾ ਆਪ ਸੋਚ ਕੇ ਅੱਗੇ ਵਧਣ ਦੀ ਤਾਕਤ ਰੱਖੋ। ਸਿਧਾਂਤ, ਸੱਚ ਅਤੇ ਕਰਮ ਕਦੇ ਜਾਮ ਨਹੀਂ ਹੁੰਦੇ। ਫਿਰ ਇਹਨਾਂ ਵਿੱਚ ਭਰੋਸਾ ਰੱਖਣ ਵਾਲਾ ਆਪਣੀ ਜ਼ਿੰਦਗੀ ਕਿਵੇਂ ਗੁਆ ਸਕਦਾ ਹੈ? ਲੋਕਾਂ ਦੀਆਂ ਗੱਲਾਂ ਵੱਲ ਕੰਨ ਧਰਨ ਦਾ ਭਾਰੀ ਅਸਰ ਪੈਂਦਾ ਹੈ। ਇੱਕ ਚੰਗੇ ਭਲੇ ਬੰਦੇ ਨੂੰ ਹਰ ਵੇਲੇ ਪਾਗਲ ਪਾਗਲ ਆਖੀ ਜਾਓ ਤਾਂ ਯਕੀਨ ਮੰਨੋ, ਉਸ ਤੇ ਅਸਰ ਜ਼ਰੂਰ ਪਏਗਾ। ਇਹ ਇੱਕ ਮਨੋਵਿਗਿਆਨਕ ਸੱਚਾਈ ਹੈ। ਇਸ ਲਈ ਲੋਕਾਂ ਦੀਆਂ ਗੱਲਾਂ ਵਿੱਚ ਧਿਆਨ ਹੀ ਨਾ ਦਿਓ, ਆਪਣਾ ਅਹਿਸਾਸ ਬਣਾਈ ਰੱਖੋ, ਇਸੇ ਅਹਿਸਾਸ ਦੇ ਅਨੁਸਾਰ ਜੁਟੇ ਰਹੋ। ਸੌਣ ਲੱਗਿਆਂ ਵੀ ਤੁਹਾਡੇ ਮਨ ਵਿੱਚ ਜਵਾਨੀ ਸੰਬੰਧੀ ਚਾਅ ਉਮੜ ਰਹੇ ਹੋਣ। ਖੁਸ਼ਦਿਲੀ ਨਾਲ ਨੀਂਦਰ ਲਓ। ਸਾਰੀਆਂ ਚਿੰਤਾਵਾਂ, ਸਮੱਸਿਆਵਾਂ ਨੂੰ ਪਾਸੇ ਰੱਖ ਦਿਓ ਅਤੇ ਸ਼ਾਂਤੀ ਨਾਲ ਸੌਵੋ। ਜਿੰਨੀ ਸੁੱਖ ਆਰਾਮ ਦੀ ਨੀਂਦ ਲਵੋਗੇ, ਓਨਾ ਹੀ ਲਾਭ ਹੈ। ਸੌਣ ਵੇਲੇ ਫਿਕਰਾਂ ਨੂੰ ਮੈਲੇ ਕੱਪੜੇ ਵਾਂਗ ਪਰਾਂ ਸੁੱਟ ਦਿਓ। ਇਹਨਾਂ ਤਾਂ ਜ਼ਿੰਦਗੀ ਭਰ ਖਹਿੜਾ ਨਹੀਂ ਛੱਡਣਾ। ਨੀਂਦ ਇੱਕ ਕੁਦਰਤੀ ਕਿਰਿਆ ਹੈ। ਇਸ ਰਾਹੀਂ ਸਰੀਰ ਨੂੰ ਨਵਾਂ ਜੀਵਨ ਮਿਲਦਾ ਹੈ। ਨਵਾਂ ਉਤਸ਼ਾਹ ਅਤੇ ਭਰਵੀਂ ਤਾਜ਼ਗੀ ਤੁਸੀਂ ਲੈ ਸਕਦੇ ਹੋ। ਇਸ ਲਈ ਇਸ ਪ੍ਰਕਿਰਿਆ ਵਿੱਚ ਕਿਸੇ ਵੀ ਤਰ੍ਹਾਂ ਦਾ ਘੜਮੱਸ ਨਹੀਂ ਪੈਣ ਦੇਣਾ ਚਾਹੀਦਾ। ਸੌਣ ਲੱਗਿਆਂ ਉਹਨਾਂ ਸਾਰੀਆਂ ਗੱਲਾਂ ਬਾਰੇ ਤੁਸੀਂ ਸੋਚੋ ਜੋ ਤੁਹਾਡੇ ਮਨ ਨੂੰ ਭਾਉਂਦੀਆਂ ਹਨ, ਸੁਖਦਾਈ ਹਨ, ਚੰਗੀਆਂ ਲੱਗਦੀਆਂ ਹਨ। ਸੌਣ ਲੱਗਿਆਂ ਅੱਖਾਂ 'ਚ ਭਵਿੱਖ ਦੇ ਸੋਹਣੇ-ਸੋਹਣੇ ਸੁਪਨੇ ਹੋਣੇ ਚਾਹੀਦੇ ਹਨ। ਯਾਦ ਰੱਖੋ, ਜੇ ਸੌਣ ਵੇਲੇ ਆਪਣੇ ਮਨ ਵਿੱਚ ਚਿੰਤਾਵਾਂ ਰੱਖੋਗੇ ਤਾਂ ਨੀਂਦ ਵਿੱਚ ਵੀ ਤਰ੍ਹਾਂ-ਤਰ੍ਹਾਂ ਦੇ ਡਰਾਉਣੇ, ਉਲਟੇ ਸਿੱਧੇ ਤੁਹਾਡੇ ਸਰੀਰ ਦੀਆਂ ਗ੍ਰੰਥੀਆਂ ਤੇ ਤਣਾਅ ਪਾਉਣ ਵਾਲੇ ਸੁਪਨਿਆਂ ਦੇ ਰੂਪ ਵਿੱਚ ਬਦਲ ਕੇ ਇਹ ਚਿੰਤਾਵਾਂ ਤੁਹਾਨੂੰ ਦੁਖੀ ਕਰਦੀਆਂ ਰਹਿਣਗੀਆਂ। ਸੁਪਨੇ ਅਸੀਂ ਨੀਂਦ 'ਚ ਦੇਖਦੇ ਹਾਂ, ਪਰ ਉਹਨਾਂ ਦਾ ਅਸਰ ਵੀ ਸਾਡੇ ਸਰੀਰ ਤੇ ਪੈਂਦਾ ਹੈ। ਖਰਾਬ ਅਤੇ ਡਰਾਉਣੇ ਸੁਪਨੇ ਸਾਡੇ ਸਰੀਰ ਨੂੰ ਤੋੜ ਕੇ ਰੱਖ ਦਿੰਦੇ ਹਨ। ਸਾਡੀਆਂ ਗ੍ਰੰਥੀਆਂ, ਗਿਲਟੀਆਂ ਉਹਨਾਂ ਤੋਂ ਪ੍ਰਭਾਵਿਤ ਹੁੰਦੀਆਂ ਹਨ। ਇਸੇ ਲਈ ਖਰਾਬ ਸੁਪਨਿਆਂ ਦਾ ਫਲ ਖਰਾਬ ਕਿਹਾ ਜਾਂਦਾ ਹੈ। ਮਨ 'ਚ ਸੁਪਨੇ ਤਦੇ ਆਉਣਗੇ ਜਦ ਤੁਸੀਂ ਉਹਨਾਂ ਨੂੰ ਆਉਣ ਲਈ ਰਾਹ ਦਿਓਗੇ, ਅਰਥਾਤ ਆਪਣਾ ਦਿਮਾਗ ਚਿੰਤਾਵਾਂ ਤੋਂ ਠੀਕ ਰੱਖੋਗੇ। ਚਿੰਤਾਵਾਂ ਦੀਆਂ ਗਠੜੀਆਂ ਬੰਨ੍ਹ ਕੇ ਤੁਸੀਂ ਆਪਣੇ ਕਮਰੇ ਦੇ ਬਾਹਰ ਖੂੰਜੇ 'ਚ ਰੱਖ ਦਿਓ ਅਤੇ ਆਰਾਮ ਨਾਲ ਘੋੜੇ ਵੇਚ ਕੇ ਨੀਂਦ ਲਓ। ਸਵੇਰੇ ਉੱਠਦਿਆਂ ਤੁਹਾਡਾ ਸਰੀਰ ਇੱਕਦਮ ਹਲਕਾ ਹੋਣਾ ਚਾਹੀਦਾ ਹੈ ਅਤੇ ਹੋਠਾਂ ਤੇ ਮੁਸਕਰਾਹਟ। ਉੱਠਦਿਆਂ ਤੁਹਾਡਾ ਸਰੀਰ ਭਾਰੀ ਅਤੇ ਮਨ ਉਦਾਸ ਤਦੇ ਹੋਵੇਗਾ ਜੇ ਤੁਹਾਨੂੰ ਸੁੱਖ ਦੀ ਨੀਂਦ ਨਹੀਂ ਆਈ ਹੋਵੇਗੀ। ਇੱਦਾਂ ਤੁਹਾਡੀ ਸਿਹਤ ਡਿੱਗੇਗੀ। ਯਾਦ ਰੱਖੋ, ਸੁੱਖ ਦੀ ਨੀਂਦ ਹੀ ਤੁਹਾਡੀ ਸਿਹਤ ਨੂੰ ਕਾਇਮ ਰੱਖ ਸਕਦੀ ਹੈ, ਤੁਹਾਨੂੰ ਬੁਢਾਪੇ ਦਾ ਅਹਿਸਾਸ ਨਹੀਂ ਹੋਣ ਦੇਵੇਗੀ।
ਵੱਡੀ ਉਮਰ 'ਚ ਛੇ ਜਾਂ ਅੱਠ ਘੰਟੇ ਦੀ ਨੀਂਦ ਠੀਕ ਅਤੇ ਜ਼ਰੂਰੀ ਮੰਨੀ ਗਈ ਹੈ। ਘੱਟੋ-ਘੱਟ ਛੇ ਘੰਟੇ ਤਾਂ ਤੁਸੀਂ ਜ਼ਰੂਰ ਹੀ ਸੌਂਵੋ। ਲੋਕ ਆਖਦੇ ਹਨ ਕਿ ਬੁਢਾਪੇ 'ਚ ਨੀਂਦ ਘੱਟ ਆਉਂਦੀ ਹੈ। ਇਸ ਦਾ ਕਾਰਨ ਦਿਮਾਗ 'ਚ ਫਤੂਰ ਪਾਉਂਦੀਆਂ ਪਰੇਸ਼ਾਨੀਆਂ ਹਨ। ਆਖਰ ਤੁਸੀਂ ਕਿਉਂ ਜਾਗਦੇ ਹੋ? ਤੁਹਾਡਾ ਦਿਮਾਗ ਉਧੇੜ-ਬੁਣ 'ਚ ਲੱਗਿਆ ਰਹਿੰਦਾ ਹੈ ਨਾ, ਤਦੇ ਨੀਂਦ ਨਹੀਂ ਆ ਸਕਦੀ। ਤਰ੍ਹਾਂ-ਤਰ੍ਹਾਂ ਦੀਆਂ ਲੋਟਣੀਆਂ ਖਾਣ ਵਾਲਾ ਚਿੰਤਾ ਘੇਰਿਆ ਦਿਮਾਗ ਨੀਂਦ ਨੂੰ ਨੇੜੇ ਨਹੀਂ ਆਉਣ ਦਿੰਦਾ। ਨੀਂਦ ਸ਼ਾਂਤ ਦਿਮਾਗ 'ਚ ਹੀ ਆਉਂਦੀ ਹੈ। ਜਦ ਤੱਕ ਦਿਮਾਗ 'ਚ ਹਲਚਲ ਰਹੇਗੀ, ਖਾਮੋਸ਼ੀ ਨਹੀਂ ਹੋਵੇਗੀ, ਨੀਂਦ ਕਦੇ ਨਹੀਂ ਆਵੇਗੀ। ਦਿਮਾਗ 'ਚ ਸੋਹਣੇ ਸੁਖਦਾਇਕ ਖਿਆਲ ਹੋਣ ਤਾਂ ਦਿਮਾਗ ਨੂੰ ਆਰਾਮ ਮਿਲਦਾ ਹੈ। ਇੱਦਾਂ ਸੌਖਿਆਂ ਹੀ ਨੀਂਦ ਆ ਜਾਂਦੀ ਹੈ। ਇਸ ਲਈ ਸੁੱਖ ਭਰੀ ਨੀਂਦ ਲਈ ਤੁਹਾਨੂੰ ਆਪਣਾ ਦਿਮਾਗ ਇੱਕਦਮ ਹਲਕਾ-ਫੁਲਕਾ ਰੱਖਣ ਦੀ ਲੋੜ ਹੈ। ਮਨ 'ਚ ਸੋਹਣੇ ਅਤੇ ਸੁਖਦਾਇਕ ਵਿਚਾਰ ਹੋਣ, ਇੱਦਾਂ ਮਿੱਠੀ ਨੀਂਦ ਆਉਂਦੀ ਹੈ। ਸੁੱਖ ਦੀ ਨੀਂਦ ਸੌਣ ਨਾਲ ਸਿਹਤ ਕਾਇਮ ਰਹਿੰਦੀ ਹੈ। ਅਗਲੇ ਦਿਨ ਕੰਮ ਲਈ ਤੁਹਾਨੂੰ ਤਾਜ਼ਾ ਹੌਸਲਾ ਅਤੇ ਤਾਕਤ ਮਿਲਦੀ ਹੈ। ਇਸ ਲਈ ਬਿਸਤਰੇ 'ਤੇ ਜਾਂਦਿਆਂ ਤੁਹਾਨੂੰ ਹਰ ਤਰ੍ਹਾਂ ਦੀ ਚਿੰਤਾ ਦਿਮਾਗ 'ਚੋਂ ਕੱਢਣੀ ਪਵੇਗੀ। ਇਸ ਗੱਲੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਤੁਸੀਂ ਜਿੰਨਾ ਕੰਮ ਕਰੋਗੇ, ਥਕਾਵਟ ਓਨੀ ਹੀ ਵਧੇਗੀ, ਪਰ ਜਿਉਣ ਦੀ ਯੋਗਤਾ ਇਸੇ ਵਿੱਚ ਹੈ ਕਿ ਥਕਾਵਟ ਮਾਨਸਿਕ ਨਾ ਹੋਵੇ, ਸਿਰਫ਼ ਸਰੀਰਕ ਹੋਵੇ। ਉਮਰ ਹੌਲੀ-ਹੌਲੀ ਮੁੱਕਣ ਲਈ ਨਹੀਂ, ਪ੍ਰਫੁੱਲਤਾ ਦੀ ਸੂਚਕ ਹੈ। ਸਾਇੰਸ ਨੇ ਤੱਤ ਕੱਢਿਆ ਹੈ ਕਿ ਜਿਉਂ-ਜਿਉਂ ਕੰਮ ਕੀਤਾ ਜਾਂਦਾ ਹੈ, ਤਿਉਂ-ਤਿਉਂ ਸ਼ਕਤੀ ਦਾ ਲਗਾਤਾਰ ਵਾਧਾ ਹੁੰਦਾ ਜਾਂਦਾ ਹੈ। ਫਿਰ ਇਸ ਗੱਲ ਨੂੰ ਤੁਸੀਂ ਕਿਵੇਂ ਮੰਨ ਲਓਗੇ ਕਿ ਕੰਮ ਕਰਦਿਆਂ ਬੰਦੇ ਦੀ ਸੱਤਿਆ ਘਟਦੀ ਹੈ? ਉਹ ਤਾਂ ਹੋਰ ਵਧਣੀ ਚਾਹੀਦੀ ਹੈ। ਕੁਦਰਤ ਵੀ ਇਸ ਸਿਧਾਂਤ ਦਾ ਵਿਰੋਧ ਕਰਦੀ ਹੈ। ਸਾਡੇ ਸਰੀਰ ਦੀ ਰਚਨਾ ਇਸੇ ਤਰ੍ਹਾਂ ਹੋਈ ਹੈ ਕਿ ਸੈੱਲ ਆਪਣਾ ਕੰਮ ਬੰਦ ਨਹੀਂ ਕਰਦੇ, ਉਹ ਲਗਾਤਾਰ ਹਰ ਪਲ ਆਪਣਾ ਕੰਮ ਜਾਰੀ ਰੱਖਦੇ ਹਨ। ਜੇ ਕਿਤੇ ਸਰੀਰ 'ਚ ਟੁੱਟ-ਭੱਜ ਹੋ ਵੀ ਜਾਵੇ, ਆਪੇ ਮੁਰੰਮਤ ਵੀ ਕਰ ਲੈਂਦੇ ਹਨ ਤੇ ਜਾਂ ਨਵਾਂ ਉਸਾਰ ਲੈਂਦੇ ਹਨ। ਇਸ ਸਰੀਰਕ ਕਿਰਿਆ ਦੇ ਰੁਕ ਜਾਣ ਨੂੰ ਹੀ ਮੌਤ ਆਖ ਦਿੱਤਾ ਗਿਆ ਹੈ। ਸਰੀਰਕ ਵਿਗਿਆਨੀਆਂ ਨੇ ਤੱਤ ਕੱਢਿਆ ਹੈ ਕਿ ਸਾਡੇ ਕੁਝ ਅੰਗ ਰੋਜ਼ ਥੱਕਦੇ ਹਨ। ਇਸ ਸਾਰੀ ਕਿਰਿਆ ਦਾ ਦਿਮਾਗ ਨਾਲ ਸਿੱਧਾ ਸੰਬੰਧ ਹੁੰਦਾ ਹੈ। ਇਸ ਕਾਰਨ ਦਿਮਾਗ ਦੀਆਂ ਸਭ ਤਰ੍ਹਾਂ ਦੀਆਂ ਕਿਰਿਆਵਾਂ ਸਾਡੇ ਸਰੀਰ 'ਤੇ ਸਿੱਧਾ ਅਸਰ ਪਾਉਂਦੀਆਂ ਹਨ। ਥਕਾ ਦੇਣ ਵਾਲੇ ਜਾਂ ਨਿਰਾਸ਼ਾ ਭਰੇ ਵਿਚਾਰਾਂ ਦਾ ਬੁਰਾ ਅਸਰ ਸਾਡੇ ਸਰੀਰ ਦੇ ਸੈੱਲ ਪ੍ਰਫੁੱਲਤਾ 'ਤੇ ਵੀ ਪੈਂਦਾ ਹੈ। ਮਨ ਵਿੱਚ ਨਵੇਂ-ਨਵੇਂ ਵਿਚਾਰ ਆਉਣ ਨਾਲ ਸੈੱਲ ਜਵਾਨ ਰਹਿੰਦੇ ਹਨ। ਦੂਜੇ ਸ਼ਬਦਾਂ ਵਿੱਚ ਸੈੱਲ ਬੁੱਢੇ ਹੋ ਜਾਂਦੇ ਹਨ ਤਾਂ ਸਰੀਰ ਬੁੱਢਾ ਹੋਣ ਲੱਗਦਾ ਹੈ। ਮਨ 'ਤੇ ਬੁਢਾਪਾ ਸੈੱਲਾਂ ਦੀ ਚਾਲ ਰੁਕ ਜਾਣ ਕਰਕੇ ਆਉਂਦਾ ਹੈ। ਇਸੇ ਨੂੰ ਬਿਰਧ ਅਵਸਥਾ ਆਖਦੇ ਹਨ। ਨਵੇਂ ਵਿਚਾਰ ਜੀਵਨ ਸ਼ਕਤੀ 'ਚ ਕਦੇ ਘਾਟ ਨਹੀਂ ਆਉਣ ਦਿੰਦੇ। ਮਨ 'ਚ ਨਿਰਾਸ਼ਾਵਾਦੀ ਵਿਚਾਰ ਹਮੇਸ਼ਾ ਮੁੜ ਉਸਾਰੀ ਦੀ ਪ੍ਰਕਿਰਿਆ ਵਿੱਚ ਵੱਡੀ ਰੁਕਾਵਟ ਹਨ। ਇੱਦਾਂ ਦੇ ਵਿਚਾਰਾਂ ਦੀ ਬਹੁਤਾਤ ਨਾਲ ਸਰੀਰ ਦਾ ਵਧਣਾ-ਫੁੱਲਣਾ ਰੁਕ ਜਾਂਦਾ ਹੈ। ਮਤਲਬ ਪ੍ਰਸਤੀ, ਲੋਭ, ਆਲਸ ਬੁਢਾਪੇ ਦੀਆਂ ਨਿਸ਼ਾਨੀਆਂ ਹਨ। ਇਹ ਤੁਹਾਡੇ ਅੰਦਰ ਆ ਵੜਨ ਤਾਂ ਸਮਝੋ ਬੁਢਾਪਾ ਆ ਗਿਆ।
ਨਿਰਾਸ਼ਾਵਾਦ ਤੋਂ ਵੱਧ ਕੇ ਜਵਾਨੀ ਦਾ ਕੋਈ ਦੁਸ਼ਮਣ ਨਹੀਂ। ਨਿਰਾਸ਼ਾਵਾਦੀ ਬੰਦੇ ਦੀ ਜ਼ਿੰਦਗੀ ਥੇਹ ਖੰਡਰ ਹੋ ਜਾਂਦੀ ਹੈ। ਉਹ ਨਾ ਅੱਗੇ ਵਧਦੀ ਹੈ, ਨਾ ਜਵਾਨੀ ਦਾ ਸੁੱਖ ਹੀ ਭੋਗਦੀ ਹੈ। ਖੁਸ਼ੀ ਉਸ ਲਈ ਸੁਪਨਾ ਹੀ ਰਹਿੰਦੀ ਹੈ। ਜੀਵਨ ਹਨੇਰੇ ਨਾਲ ਭਰਿਆ ਰਹਿੰਦਾ ਹੈ। ਧਰਤੀ 'ਤੇ ਫੈਲੇ ਸੁੱਖ, ਐਸ਼, ਆਰਾਮ ਉਹਨਾਂ ਲਈ ਬੇਕਾਰ ਹਨ। ਉਹ ਕਿਸੇ ਤੋਂ ਵੀ ਕੁਝ ਨਹੀਂ ਲੈ ਸਕਦਾ। ਆਪਣੀ ਜਵਾਨੀ ਕਾਇਮ ਰੱਖਣ ਲਈ ਆਸ਼ਾਵਾਦੀ ਹੋਣਾ ਬੜਾ ਹੀ ਜ਼ਰੂਰੀ ਹੈ। ਬੁਢੇਪਾ ਕੇਵਲ ਸਰੀਰਕ ਕਿਰਿਆ ਹੈ, ਮਾਨਸਿਕ ਨਹੀਂ। ਇਸ ਲਈ ਤੁਸੀਂ ਉਸ ਦੀ ਚਿੰਤਾ ਨਾ ਕਰੋ। ਆਪਣਾ ਮਨ ਸਦਾ ਜਵਾਨ ਬਣਾਈ ਰੱਖੋ ਅਤੇ ਹਰ ਵੇਲੇ ਆਸ਼ਾਵਾਦੀ, ਸੁੱਖ ਦੇਣ ਵਾਲੀਆਂ ਗੱਲਾਂ ਹੀ ਸੋਚੋ। ਆਪਣਾ ਆਪ ਉੱਚੇ ਸੁੱਚੇ ਵਿਚਾਰਾਂ ਨਾਲ ਚਿਪੇਈ ਰੱਖੋ ਅਤੇ ਕਿਸੇ ਨਾ ਕਿਸੇ ਆਹਰ ਵਿੱਚ ਲੱਗੇ ਰਹੋ। ਕੁਝ ਲੋਕ ਬੁੱਢੇ ਹੁੰਦੇ ਹੀ ਨਹੀਂ। ਇਸ ਦਾ ਕਾਰਨ ਇਹ ਵੀ ਹੈ ਕਿ ਉਹ ਕੁਝ ਨਾ ਕੁਝ ਮੁੜ ਉਸਾਰੀ 'ਚ ਲੱਗੇ ਹੀ ਰਹਿੰਦੇ ਹਨ। ਉਹ ਨਾ ਕੰਮ ਕਰਦਿਆਂ ਅੱਕਦੇ ਹਨ ਅਤੇ ਨਾ ਹੀ ਸੰਘਰਸ਼ ਕਰਦਿਆਂ ਢਿੱਲੇ ਪੈਂਦੇ ਹਨ। ਸਰੀਰਕ ਥਕਾਵਟ ਉਹਨਾਂ ਨੂੰ ਜ਼ਰੂਰ ਹੁੰਦੀ ਹੈ, ਪਰ ਮਾਨਸਿਕ ਥਕਾਵਟ ਤਾਂ ਉਹਨਾਂ ਦੇ ਨੇੜੇ ਨਹੀਂ ਢੁੱਕਦੀ। ਚਿੰਤਾਵਾਂ ਇਹਨਾਂ ਲੋਕਾਂ ਨੂੰ ਛੂਹ ਵੀ ਨਹੀਂ ਸਕਦੀਆਂ। ਦੂਜੇ ਪਾਸੇ ਕੁਝ ਇਸ ਤਰ੍ਹਾਂ ਦੇ ਲੋਕ ਹਨ ਜੋ ਖੁੱਲ੍ਹ ਕੇ ਹੱਸ ਵੀ ਨਹੀਂ ਸਕਦੇ। ਲਗਾਤਾਰ ਭਵਿੱਖ ਦੀ ਚਿੰਤਾ ਵਿੱਚ ਹੀ ਗੋਤੇ ਖਾਂਦੇ ਰਹਿੰਦੇ ਹਨ। ਉਹਨਾਂ ਦੇ ਚਿਹਰਿਆਂ 'ਤੇ ਉਦਾਸੀ ਆਪਣੇ ਡੇਰੇ ਲਾ ਲੈਂਦੀ ਹੈ। ਅਜਿਹੇ ਲੋਕਾਂ ਦੇ ਸਰੀਰਾਂ ਅੰਦਰ ਉਸੇ ਤਰ੍ਹਾਂ ਘੁਣ ਲੱਗ ਜਾਂਦਾ ਹੈ ਜਿਵੇਂ ਅਨਾਜ ਜਾਂ ਲੱਕੜੀ ਨੂੰ। ਇਸ ਤਰ੍ਹਾਂ ਕੀੜੇ ਉਹਨਾਂ ਦੇ ਸਰੀਰ 'ਚ ਪੈਦਾ ਹੋਏ ਸਾਹ ਲਿਆਉਣ ਵਾਲੇ ਸੈੱਲਾਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਹਨ। ਨਤੀਜਾ ਇਹ ਹੁੰਦਾ ਹੈ ਕਿ ਐਸੇ ਲੋਕ ਭਰ ਜਵਾਨੀ 'ਚ ਹੀ ਬੁੱਢੇ ਜਾਪਦੇ ਹਨ। ਥੋੜ੍ਹੀ ਜਿਹੀ ਮਿਹਨਤ ਹੀ ਬੇਹੱਦ ਥਕਾਵਟ ਲਿਆ ਦਿੰਦੀ ਹੈ ਉਹਨਾਂ ਨੂੰ। ਇੱਦਾਂ ਦੇ ਲੋਕ ਆਪਣੀ ਜ਼ਿੰਦਗੀ ਦੇ ਸਾਰੇ ਆਦਰਸ਼ ਭੁੱਲ ਜਾਂਦੇ ਹਨ। ਬੇਵਕਤ ਹੀ ਨਿਕੰਮੇ ਹੋ ਕੇ ਆਪਣੀ ਜ਼ਿੰਦਗੀ ਦੁੱਖ ਭਰੀ ਕਰ ਲੈਂਦੇ ਹਨ, ਜਦ ਕਿ ਉੱਚੇ ਕਦਮ ਲਈ ਸਦਾ ਸਾਧਨਾ ਕਰਨ ਵਾਲਾ ਵਿਅਕਤੀ ਕਦੇ ਬੁੱਢਾ ਨਹੀਂ ਹੁੰਦਾ। ਜਦੋਂ ਅਸੀਂ ਸਕੀਮਾਂ ਨੂੰ ਸੁਚਾਰੂ ਰੂਪ ਦਿੰਦੇ ਹਾਂ ਤਾਂ ਉਸ ਵੇਲੇ ਸਾਡੀ ਪੂਰੀ ਸ਼ਖਸੀਅਤ ਬਿਜਲਈ ਪ੍ਰੇਰਨਾ ਨਾਲ ਹਰਕਤ 'ਚ ਰਹਿੰਦੀ ਹੈ। ਇਹ ਬਿਜਲਈ ਲਹਿਰ ਸੈੱਲਾਂ ਨੂੰ ਪੁਰਾਣੇ ਨਹੀਂ ਹੋਣ ਦਿੰਦੀ। ਜਿਉਣ ਦੀ, ਕੰਮੀਂ ਰੁੱਝੇ ਰਹਿਣ ਵਾਲੀ ਜ਼ਿੰਦਗੀ ਦਾ ਇੱਕ ਆਪਣਾ ਵੱਖਰਾ ਹੀ ਮਜ਼ਾ ਹੈ। ਮਜ਼ੇ ਦਾ ਦੂਜਾ ਨਾਂ ਹੈ ਜਵਾਨੀ। ਜੇ ਅਸੀਂ ਆਨੰਦਪੂਰਵਕ ਜੀ ਨਹੀਂ ਸਕਦੇ ਤਾਂ ਅਸੀਂ ਜਵਾਨ ਵੀ ਨਹੀਂ ਰਹਿ ਸਕਦੇ। ਇਹ ਇੱਕ ਅਜਿਹਾ ਸੱਚ ਹੈ ਜਿਸ ਨੂੰ ਅੱਜ ਸਾਇੰਸ ਵੀ ਝੁਠਲਾ ਨਹੀਂ ਸਕਦੀ। ਜ਼ਿੰਦਗੀ ਨੂੰ ਅਮਰ ਬਣਾਈ ਰੱਖਣ ਲਈ ਮਨੁੱਖ ਸ਼ੁਰੂ ਤੋਂ ਹੀ ਸਿਰ ਤੋੜ ਕੋਸ਼ਿਸ਼ ਵਿੱਚ ਹੈ। ਸਾਡੇ ਲਈ ਤਰ੍ਹਾਂ ਤਰ੍ਹਾਂ ਦੀਆਂ ਖੋਜਾਂ ਕਰਦਾ ਰਿਹਾ। ਪਹਿਲਾਂ ਦੇ ਰਾਜੇ ਮਹਾਰਾਜੇ ਕੀਮਤੀ ਭਸਮਾਂ ਬਣਵਾਇਆ ਕਰਦੇ ਸਨ। ਅਜੋਕੇ ਸਾਇੰਸ ਦੇ ਯੁੱਗ ਵਿੱਚ ਆਪਰੇਸ਼ਨ ਅਤੇ ਪਲਾਸਟਿਕ ਸਰਜਰੀ ਦਾ ਸਫਲ ਸਹਾਰਾ ਲਿਆ ਜਾ ਰਿਹਾ ਹੈ। ਇਸ ਦੇ ਬਾਵਜੂਦ ਇਹ ਸੱਚ ਹੈ ਕਿ ਜਵਾਨੀ ਦਾ ਭੇਦ ਦਵਾਈਆਂ ਵਿੱਚ ਨਹੀਂ, ਪ੍ਰੇਰਨਾ ਵਿੱਚ ਹੈ। ਸਾਡਾ ਆਪਣਾ ਦ੍ਰਿਸ਼ਟੀਕੋਣ ਜਾਂ ਸਾਡੀ ਆਪਣੀ ਵਿਚਾਰਧਾਰਾ ਸਾਨੂੰ ਬੁੱਢਾ ਜਾਂ ਜਵਾਨ ਬਣਾਉਂਦੀ ਹੈ।
ਮਨ ਵਿੱਚ ਸਾਦਗੀ ਅਤੇ ਸ਼ਾਂਤੀ ਜਵਾਨੀ ਨੂੰ ਬਿਜਲੀ ਵਾਂਗ ਬਣਾਈ ਰੱਖਦੀ ਹੈ। ਤਰ੍ਹਾਂ-ਤਰ੍ਹਾਂ ਦੀਆਂ ਮਾਨਸਿਕ ਬੁਝਾਰਤਾਂ ਜਾਂ ਲੜਾਈ ਝਗੜੇ ਦਿਮਾਗ ਨੂੰ ਥਕਾ ਦਿੰਦੇ ਹਨ, ਚੂਰ-ਚੂਰ ਕਰ ਦਿੰਦੇ ਹਨ। ਇੱਦਾਂ ਦੀ ਥਕਾਵਟ ਦਾ ਸਰੀਰ ਦੇ ਸੈੱਲਾਂ 'ਤੇ ਸਿੱਧਾ ਅਸਰ ਪੈਂਦਾ ਹੈ। ਇਹੀ ਗੱਲ ਬੇਕਾਬੂ ਇੱਛਾਵਾਂ 'ਤੇ ਵੀ ਢੁਕਦੀ ਹੈ। ਮਨ ਨੂੰ ਫਰਜ਼ ਪੂਰਤੀ ਵੱਲ ਲਾਉਣਾ ਚਾਹੀਦਾ ਹੈ। ਜਿਹੜੇ ਲੋਕ ਸਦਾ ਫਰਜ਼ ਪੂਰਤੀ ਵੱਲ ਲੱਗੇ ਰਹਿੰਦੇ ਹਨ, ਉਹਨਾਂ ਨੂੰ ਉਮਰ ਦਾ ਅਹਿਸਾਸ ਨਹੀਂ ਤੜਪਾਉਂਦਾ। ਅਨੁਭਵੀ ਵਿਅਕਤੀ ਜਿਉਂ-ਜਿਉਂ ਵੱਡਾ ਹੁੰਦਾ ਜਾਂਦਾ ਹੈ, ਤਿਉਂ-ਤਿਉਂ ਉਸ ਦੀ ਲਿਆਕਤ ਵੱਧਦੀ ਹੈ। ਲਾਇਕ ਆਦਮੀ ਆਪਣੀਆਂ ਸ਼ਕਤੀਆਂ ਹਮੇਸ਼ਾ ਚਾਲੂ ਰੱਖਦਾ ਹੈ। ਉਸ ਦੀ ਕੰਮ ਸ਼ਕਤੀ ਕਦੇ ਬਰਬਾਦ ਨਹੀਂ ਹੁੰਦੀ। ਜੇ ਇੱਕ ਵਾਰ ਇਸ ਗੱਲ ਦਾ ਨਿਸ਼ਚਾ ਕਰ ਲਿਆ ਜਾਵੇ ਕਿ ਉਮਰਾਂ ਦਾ ਸਰੀਰ 'ਤੇ ਕੋਈ ਅਸਰ ਨਹੀਂ ਪੈਣ ਦੇਣਾ, ਤੇ ਸਰੀਰ ਕਦੇ ਆਲਸੀ ਨਹੀਂ ਹੁੰਦਾ। ਇਸ ਭੇਦ ਨੂੰ ਸਮਝ ਲੈਣ ਪਿੱਛੋਂ ਮਨੁੱਖ ਬੁਢਾਪੇ ਦਾ ਕਦੇ ਗੁਲਾਮ ਬਣ ਕੇ ਨਹੀਂ ਰਹਿ ਸਕਦਾ। ਆਪਣੇ ਮਨ 'ਤੇ ਉਮਰ ਦਾ ਅਹਿਸਾਸ ਨਾ ਆਉਣ ਦਿਓ। ਲਗਾਤਾਰ ਆਪਣੇ ਆਪ ਨੂੰ ਰੁਝੇਵਿਆਂ ਵਿੱਚ ਰੱਖੋ। ਸੁੱਖ ਦੀ ਨੀਂਦਰ ਸੋਵੋ। ਸ਼ੁਭ ਵਿਚਾਰ ਆਪਣੇ ਮਨ 'ਚ ਬਣਾਈ ਰੱਖੋ। ਇੱਕ ਕਹਾਵਤ ਹੈ, ਸਾਦੀ ਜ਼ਿੰਦਗੀ ਸੁਖੀ ਜ਼ਿੰਦਗੀ। ਜੇ ਅਸੀਂ ਇੱਦਾਂ ਜੀਵੀਏ ਤਾਂ ਜਵਾਨਾਂ ਵਾਂਗ ਚਿਹਰੇ 'ਤੇ ਚੁਸਤੀ ਅਤੇ ਲਾਲੀ ਲਟ-ਲਟ ਦਿਖੇਗੀ। ਇਸ ਦਾ ਅਭਿਆਸ ਤੁਸੀਂ ਜਵਾਨੀ ਵੇਲੇ ਤੋਂ ਹੀ ਪਾਓ, ਤੁਸੀਂ ਕਾਮਯਾਬ ਹੋਵੋਗੇ। ਕਦੇ ਵੀ ਆਪਣਾ ਮਨ ਨਿਰਾਸ਼ ਨਾ ਕਰੋ। ਹਮੇਸ਼ਾ ਉਮੰਗ ਉਤਸ਼ਾਹ ਪੈਦਾ ਕਰੀ ਰੱਖੋ। ਚਿੰਤਾ ਕਰਨੀ ਵਿਅਰਥ ਹੈ, ਸਿਰਫ ਕੰਮ ਕਰੋ। ਲਗਾਤਾਰ ਦੇ ਕੰਮ ਤੁਹਾਨੂੰ ਚਿੰਤਾ ਤੋਂ ਮੁਕਤ ਕਰਕੇ ਖੁਸ਼ੀ ਭਰਿਆ ਜੀਵਨ ਜ਼ਰੂਰ ਦੇਣਗੇ। ਅਖੀਰ ਵਿੱਚ ਵਾਰ-ਵਾਰ ਫਿਰ ਉਹੀ ਕਹਿੰਦੇ ਹਾਂ ਕਿ ਬੁੱਢੇ ਉਹੀ ਹੁੰਦੇ ਹਨ ਜਿਨ੍ਹਾਂ ਦਾ ਮਨ ਬੁੱਢਾ ਹੁੰਦਾ ਹੈ। ਇਸ ਲਈ ਮਨ ਨੂੰ ਕਦੇ ਬੁੱਢਾ ਨਾ ਹੋਣ ਦਿਓ। ਸਦਾ ਇਹੀ ਸੋਚੋ ਕਿ ਤੁਸੀਂ ਖਾਸੇ ਦਮ-ਖਮ ਵਾਲੇ ਹੋ, ਅਜੇ ਤਾਂ ਤੁਸੀਂ ਬਹੁਤ ਮੱਲਾਂ ਮਾਰ ਸਕਦੇ ਹੋ। ਅਜਿਹਾ ਕੋਈ ਕੰਮ ਨਹੀਂ ਜਿਸ 'ਚ ਤੁਹਾਡੀ ਉਮਰ ਰੁਕਾਵਟ ਬਣ ਸਕੇ। ਅਜਿਹੇ ਵਿਚਾਰ ਤੁਹਾਨੂੰ ਕਦੇ ਬੁੱਢਾ ਨਹੀਂ ਹੋਣ ਦੇਣਗੇ। ਧੰਨਵਾਦ।